ਇਹ ਵੀਰਾਂ ਤੋਂ ਮਿੱਤਰੋ ਤੁਹਾਨੂੰ ਨਵੀਆਂ ਸਕੂਟਰੀਆਂ ਵੀ ਮਿਲ ਜਾਣਗੀਆਂ, ਪੁਰਾਣੀਆਂ ਵੀ ਮਿਲ ਜਾਣਗੀਆਂ। ਜੇ ਤੁਹਾਡੇ ਕੋਲ ਪੁਰਾਣੀਆਂ ਨੇ, ਉਹ ਵਿੱਚ ਕਟਾ ਕੇ ਨਵੀਆਂ ਲੈ ਕੇ ਜਾਣੀਆਂ, ਉਹ ਵੀ ਮਿਲ ਜਾਣਗੀਆਂ। ਠੀਕ ਹੈ, 45 ਐਂਪੀਅਰ ਵਾਲੀ।
ਇਹ ਚੱਲੂਗੀ 120 ਕਿਲੋਮੀਟਰ।
ਠੀਕ ਹੈ।
ਤੇ ਰੇਟ ਇਹਦਾ ਵੀ ਫਿਰ ਓਲਾ ਨਾਲੋਂ ਅੱਧਾ ਹੀ ਆ। ਉਹ ਵੀ 120 ਚੱਲਦੀ ਆ ਤੇ ਇਹ ਵੀ 120 ਚੱਲੂ। 36 ਐਂਪੀਅਰ ਦੀਆਂ ਬੈਟਰੀਆਂ 'ਚ ਤੁਹਾਨੂੰ ਗੋਲ ਲਾਈਟ ਵਾਲਾ ਸਕੂਟਰ। ਇੱਕ ਹੋਰ ਪਲੱਸ ਪੁਆਇੰਟ, ਇਹਦੇ ਡਬਲ ਡਿਸਕ ਆ। ਮੋਟਰ, ਕੰਟਰੋਲਰ, ਬੈਟਰੀ, ਚਾਰਜਰ ਦੀ ਸਾਲ ਦੀ ਗਾਰੰਟੀ।
ਹਾਂਜੀ।
ਹੈਂਡੀਕੈਪਟ ਵਾਲਾ ਪੀਸ ਲੈ ਲਓ, ਇਹਦੀ ਵੀ ਸਾਲ ਦੀ ਗਾਰੰਟੀ। ਗੋਲ ਲਾਈਟ ਵਾਲਾ ਲੈ ਲਓ, ਇਹਦੀ ਵੀ ਸਾਲ ਦੀ ਗਾਰੰਟੀ।
ਠੀਕ ਹੈ।
ਇਹ ਚਾਸੀ ਤੋੜ ਕੇ ਲਿਆਓ, ਚਾਸੀ ਵੀ ਨਵੀਂ ਪਾ ਦਾਂਗੇ।
ਮਿੱਤਰੋ, ਚਾਰਜ ਵਾਲੀਆਂ ਸਕੂਟਰੀਆਂ ਭਾਲੀ ਜਾਂਦੇ ਹੋ ਤਾਂ ਅੱਜ ਦੀ ਆਹ ਵੀਡੀਓ ਤੁਹਾਡੇ ਵਾਸਤੇ ਹੈ। ਵੀਡੀਓ ਨਾ ਕਰਿਓ ਮਿਸ ਤੇ ਨਾਲ ਬਣੇ ਰਹੋ। ਸੋਢੀ ਸਾਈਕਲ ਸਟੋਰ ਭਗਤ ਵਾਲੇ ਵੀਰਾਂ ਕੋਲ ਆਪਾਂ ਪਹੁੰਚੇ ਹਾਂ। ਇਹ ਵੀਰਾਂ ਤੋਂ ਮਿੱਤਰੋ ਤੁਹਾਨੂੰ ਨਵੀਆਂ ਸਕੂਟਰੀਆਂ ਵੀ ਮਿਲ ਜਾਣਗੀਆਂ, ਪੁਰਾਣੀਆਂ ਵੀ ਮਿਲ ਜਾਣਗੀਆਂ। ਜੇ ਤੁਹਾਡੇ ਕੋਲ ਪੁਰਾਣੀਆਂ ਨੇ, ਉਹ ਵਿੱਚ ਕਟਾ ਕੇ ਨਵੀਆਂ ਲੈ ਕੇ ਜਾਣੀਆਂ, ਉਹ ਵੀ ਮਿਲ ਜਾਣਗੀਆਂ। ਤੇ ਬਾਈ ਦੀਪ ਸੋਢੀ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਆਪਾਂ ਚੱਲਦੇ ਹਾਂ ਹੁਣ ਅੰਦਰ ਤੇ ਕੱਲੀ ਕੱਲੀ ਸਕੂਟਰੀ ਦਾ ਰੇਟ ਕੀ ਗੱਲਬਾਤ ਆ, ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਹੋਰ ਬਾਈ ਸੋਢੀ, ਕੀ ਹਾਲ ਚਾਲ ਆ? ਇਹ ਆ ਬਾਈ ਦੀਪ, ਜਿਵੇਂ ਕਹਦੀਏ ਸਕੂਟਰੀਆਂ ਦੇਣੀਆਂ ਤੁਹਾਨੂੰ ਇਹ ਵੀਰ ਨੇ। ਤੇ ਜਿਵੇਂ ਆਪਾਂ ਬਾਹਰ ਪਹਿਲਾਂ ਸ਼ੁਰੂ ਤੇ ਸਾਰੇ ਵੀਰਾਂ ਨੂੰ ਦੱਸਤਾ ਵੀ ਤੁਹਾਡੇ ਕੋਲ ਜੇ ਪੁਰਾਣੀਆਂ ਖੜੀਆਂ ਵਿੱਚ ਵੀ ਕੱਟ ਲੈਣਗੇ, ਪੁਰਾਣੀਆਂ ਲੈ ਕੇ ਜਾਣੀਆਂ ਦੇ ਵੀ ਦੇਣਗੇ, ਨਵੀਆਂ ਵੀ ਦੇ ਦੇਣਗੇ।
ਪੁਰਾਣੀਆਂ ਵਿੱਚ ਰੱਖ ਵੀ ਲੈਂਦੇ ਆ, ਲੈ ਵੀ ਜਾਓ।
ਠੀਕ ਹੈ।
ਇੱਕ ਗੱਲ ਹੋਰ ਆ, ਪੁਰਾਣੀ ਜਿੰਨੀ ਸਕੂਟਰੀ ਆਪਾਂ ਤੁਹਾਨੂੰ ਦੇਵਾਂਗੇ, ਸਾਰੀਆਂ 'ਚ ਬੈਟਰੀਆਂ ਨਵੀਆਂ ਦੇਵਾਂਗੇ। ਪੁਰਾਣੀ ਸਕੂਟਰੀ 'ਚ ਪੁਰਾਣੀ ਬੈਟਰੀ ਕਿਸੇ 'ਚ ਆਪਣਾ ਹੈ ਨਹੀਂ ਕਨਸੈਪਟ।
ਠੀਕ ਹੈ, ਕਿਆ ਬਾਤ ਹੈ ਯਾਰ, ਵੀ ਕੁੱਲ ਮਿਲਾ ਕੇ ਅੰਦਰਲਾ ਢਾਂਚਾ ਸਕੂਟਰੀ ਦਾ ਨਵਾਂ ਹੀ ਹੋਊਗਾ।
ਬੈਟਰੀਆਂ ਨਵੀਆਂ ਧਰਤੀਆਂ, ਸਕੂਟਰੀ ਨਵੀਂ ਬਣ ਗਈ।
ਤੇ ਦੀਪ ਬਾਈ, ਦੇਖਣ ਵਾਲਿਆਂ ਨੂੰ ਇੱਕ ਗੱਲ ਹੁਣ ਸ਼ੁਰੂ ਦੀ ਕਲੀਅਰ ਕਰ ਦੇ, ਸਕੂਟਰੀ ਆਪਣੇ ਕੋਲ ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ?
ਸਕੂਟਰੀ ਆਪਣੇ ਕੋਲੇ 35,000 ਤੋਂ ਸ਼ੁਰੂ ਹੋ ਜਾਂਦੀ ਆ।
ਠੀਕ ਹੈ।
ਫੇਰ ਉਹੀ ਗੱਲ ਆ ਗਈ, ਆਪਾਂ ਗਾਰੰਟੀ ਵਾਰੰਟੀ 'ਚ ਹੀ ਦੇਣੀ ਆ। ਬਿਨਾਂ ਗਾਰੰਟੀ ਵਾਰੰਟੀ ਤੋਂ ਸਕੂਟਰੀ ਆਪਣੇ ਕੋਲੇ ਸ਼ੋਰੂਮ 'ਚ ਕੋਈ ਨਹੀਂ ਹੈਗੀ।
ਠੀਕ ਹੈ, ਤੇ ਗਾਰੰਟੀ ਵਾਰੰਟੀ ਜਿਵੇਂ ਆਪਾਂ
ਗਾਰੰਟੀ ਵਾਰੰਟੀ ਸਾਲ ਦੀ, ਮੋਟਰ, ਕੰਟਰੋਲਰ, ਬੈਟਰੀ, ਚਾਰਜਰ ਦੀ ਸਾਲ ਦੀ ਗਾਰੰਟੀ।
ਹਾਂਜੀ।
ਹੈਂਡੀਕੈਪਟ ਵਾਲਾ ਪੀਸ ਲੈ ਲਓ, ਇਹਦੀ ਵੀ ਸਾਲ ਦੀ ਗਾਰੰਟੀ। ਗੋਲ ਲਾਈਟ ਵਾਲਾ ਲੈ ਲਓ, ਇਹਦੀ ਵੀ ਸਾਲ ਦੀ ਗਾਰੰਟੀ।
ਠੀਕ ਹੈ, ਤੇ ਆਹ ਚੀਜ਼ ਤਾਂ ਜਮੀ ਵੱਖਰੀ ਆ ਗਈ। ਤੇ ਆਹ ਉੱਤੇ ਗਿਫਟ ਜਿਹਾ ਵੀ ਰੱਖੀ ਬੈਠਾ, ਇਹਦੇ ਬਾਰੇ ਵੀ ਹੁਣ ਚਾਨਣਾ ਪਾਈ ਦੇਈਂ।
ਇਹ ਵੀ ਗਿਫਟ ਨਾਲ ਆ, ਪਲੱਸ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਸਕੂਟਰੀ ਦੇ ਹਿਸਾਬ ਨਾਲ ਕਿਸੇ ਸਕੂਟਰੀ 'ਚ 500 ਲੈਸ ਆ, ਕਿਸੇ 'ਚ 1500 ਲੈਸ ਆ, ਕਿਸੇ 'ਚ 1000 ਲੈਸ ਆ, ਸਕੂਟਰੀ ਦੇ ਹਿਸਾਬ ਨਾਲ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਮਾਣ ਤਾਣ ਉਹ ਵੀ ਹੋਊਗਾ ਤੇ ਦੀਵਾਲੀ ਤੱਕ ਗਿਫਟ ਵੀ ਮਿਲੂਗਾ।
ਗਿਫਟ ਵੀ ਮਿਲੂਗਾ। ਦੀਵਾਲੀ ਦੇ ਆਫਰ ਆਪਣੇ ਅੱਜ ਤੋਂ ਹੀ ਸ਼ੁਰੂ ਆ, ਵੈਸੇ ਤਾਂ ਪਹਿਲਾਂ ਤੋਂ ਹੀ ਸ਼ੁਰੂ ਆ, ਅੱਜ ਤੋਂ ਹੀ ਸ਼ੁਰੂ ਆ।
ਅੱਜ ਤੋਂ ਹੀ ਸ਼ੁਰੂ ਹੋ ਗਏ ਤੇ ਵੀਡੀਓ ਮਿੱਤਰੋ ਸ਼ੇਅਰ ਕਰਕੇ ਆ ਜਾਓ। ਤੇ ਆਹ ਤਿੰਨ ਸਕੂਟਰੀਆਂ ਆ ਗਈਆਂ 35,000 ਵਾਲੀਆਂ।
ਹਾਂ, ਇਹ
ਤੇ ਇਹਨਾਂ ਦੇ ਵਿੱਚ ਕੀ ਆ ਹੁਣ ਮਾੜੀ ਜਿਹੀ
ਇਹਨਾਂ ਦੇ ਪੰਜ ਬੈਟਰੀਆਂ, ਸਾਲ ਦੀ ਗਾਰੰਟੀ ਆ। ਹੋਰ ਸੁਣ ਲਓ, ਆਪਣੇ ਕੋਲੇ ਸਸਤੀ ਸਕੂਟਰੀ ਲੈ ਲਓ ਤਾਂ ਵੀ 34 ਐਂਪੀਅਰ ਦੀਆਂ ਬੈਟਰੀਆਂ ਮਿਲਣਗੀਆਂ ਹੀ ਮਿਲਣਗੀਆਂ। ਇਦੂੰ ਵੱਡੀ ਤਾਂ ਹੈਗੀ ਹੈਗੀ ਆ, 28, 32 ਐਂਪੀਅਰ ਵਾਲੀ ਆਪਾਂ ਬੈਟਰੀ ਲਾਉਂਦੇ ਹੀ ਨਹੀਂ।
34 ਐਂਪੀਅਰ ਵਾਲੀਆਂ ਮਿਲਣਗੀਆਂ ਮਿੱਤਰੋ ਬੈਟਰੀਆਂ। ਤੇ ਕਿੰਨੀ ਵਾਟ ਵੂਟ ਕੱਢਦੀਆਂ?
60 ਕਿਲੋਮੀਟਰ ਚੱਲੂਗੀ।
ਠੀਕ ਹੈ, 60 ਕਿਲੋਮੀਟਰ ਚੱਲੂਗੀ ਤੇ ਚਾਰਜ ਚੂਰਜ ਦਾ ਤੁਹਾਨੂੰ ਪਤਾ ਹੀ ਹੈ ਜਿਹੜੇ ਲੈਣ ਵਾਲਿਆਂ ਨੂੰ ਕਿੰਨੇ
ਸਾਰਾ ਕੁਝ ਓਕੇ। ਇਦੂੰ ਵੱਡੀ ਬੈਟਰੀ ਵੀ ਹੈਗੀ, ਆ ਜਾਓ, ਉਹ ਵੀ ਦਿਖਾ
ਠੀਕ ਹੈ, ਆ ਜਾਓ ਕੇਰਾਂ ਮਿੱਤਰੋ, ਨਾਲ ਬਣੇ ਰਹੋ।
ਆਹ ਗੋਲ ਲਾਈਟ ਵਾਲਾ ਸਕੂਟਰ ਆ।
ਹਾਂਜੀ।
ਪਹਿਲੀ ਗੱਲ ਤਾਂ ਇਹਦੀ ਲਾਈਟ ਲੂਈਟ ਦੇਖ ਲਓ।
ਕਿਆ ਬਾਤ ਹੈ।
ਦੂਜੀ ਇਹਦੀ ਸਾਰਿਆਂ ਨਾਲੋਂ ਵੱਡੀ ਖਾਸੀਅਤ ਆ, ਇਹ 36 ਐਂਪੀਅਰ ਦੀਆਂ ਬੈਟਰੀਆਂ 'ਚ ਆ।
ਠੀਕ ਹੈ।
36 ਐਂਪੀਅਰ ਦੀਆਂ ਬੈਟਰੀਆਂ 'ਚ ਤੁਹਾਨੂੰ ਗੋਲ ਲਾਈਟ ਵਾਲਾ ਸਕੂਟਰ ਇੱਕ ਹੋਰ ਪਲੱਸ ਪੁਆਇੰਟ, ਇਹਦੇ ਡਬਲ ਡਿਸਕ ਆ।
ਠੀਕ ਹੈ।
ਇੱਧਰ ਨਿਗਾਹ ਮਰਾ, ਇੱਧਰ, ਇੱਥੋਂ ਆ ਕੇ ਦਿਖਾ ਦੇ, ਡਬਲ ਡਿਸਕ ਆ, ਪਿੱਛੇ ਵੀ ਡਿਸਕ ਆ। ਠੀਕ ਹੈ ਜੀ, ਰਿਮ ਵੀ 12 ਇੰਚੀ ਆ।
ਠੀਕ ਹੈ।
36 ਐਂਪੀਅਰ ਦੀਆਂ ਬੈਟਰੀਆਂ ਵੀ ਹੋ ਗਈਆਂ ਤੇ ਰੇਟ ਹੁਣ ਇਹਦਾ ਹੈਗਾ 34 ਵਾਲੀਆਂ ਨਾਲੋਂ ਵੀ ਘੱਟ, 12 ਨੰਬਰ ਰਿਮ ਨਾਲੋਂ ਵੀ ਘੱਟ, ਸਹੂਲਤਾਂ, ਰੇਟ ਹੈਗਾ ਸਿਰਫ 45,000 ਰੁਪਈਆ।
45,000।
ਵੈਸੇ ਇਹ ਗੋਲ ਲਾਈਟ ਵਾਲਾ ਆਪਣੇ ਕੋਲੇ 40,000 ਤੋਂ ਸ਼ੁਰੂ ਆ।
ਠੀਕ ਹੈ, 40,000 ਤੋਂ ਸਟਾਰਟ ਹੋ ਜਾਂਦਾ। ਇਹ ਆ ਗਿਆ 45,000 ਵਾਲਾ ਮਾਡਲ, ਡਬਲ ਡਿਸਕ ਆ ਗਿਆ ਤੇ ਬੈਟਰੀਆਂ ਵੀ ਜਿਵੇਂ ਕਹੀਏ 36 ਐਂਪੀਅਰ ਵਾਲੀਆਂ ਆ ਗਈਆਂ।
ਹਾਂ, ਇਦੋਂ ਵੀ ਵੱਡੀਆਂ ਹੈਗੀਆਂ।
ਠੀਕ ਹੈ, ਇਦੋਂ ਵੀ ਵੱਡੀਆਂ। ਇਹ ਤਾਂ ਮਿੱਤਰੋ ਜਿਵੇਂ ਕਹੀਏ ਬਾਈ ਦੀਪ ਸੱਪ ਕੱਢੀ ਜਾਂਦਾ ਗਾਂਹ। ਹਾਂਜੀ।
ਆਹ ਲੈ ਲਓ।
ਕਿਆ ਬਾਤ ਹੈ, ਇਹ ਕਿੰਨੇ ਐਂਪੀਅਰ
ਆਹ ਸਕੂਟਰੀ ਆ ਗਈ, ਨੇੜੇ ਦਿਖਾ ਦੇ, 45 ਐਂਪੀਅਰ ਵਾਲੀ ਆ ਗਈ।
ਠੀਕ ਹੈ, 45 ਐਂਪੀਅਰ ਵਾਲੀ।
ਇਹ ਚੱਲੂਗੀ 120 ਕਿਲੋਮੀਟਰ।
ਠੀਕ ਹੈ।
ਤੇ ਰੇਟ ਇਹਦਾ ਵੀ ਫਿਰ ਓਲਾ ਨਾਲੋਂ ਅੱਧਾ ਹੀ ਆ। ਉਹ ਵੀ 120 ਚੱਲਦੀ ਆ ਤੇ ਇਹ ਵੀ 120 ਚੱਲੂ।
120 ਕਿਲੋਮੀਟਰ ਮਿੱਤਰੋ, 60 ਕਿਲੋਮੀਟਰ ਵਾਲੀ ਦਿਖਾਤੀ ਤੇ ਇੱਕ ਵਾਰੀ ਚਾਰਜ ਕਰ ਲੈਣੀ ਆ ਤੁਸੀਂ, 120 ਕਿਲੋਮੀਟਰ ਸਕੂਟਰੀ ਚੱਲੂ ਚਾਰਜ ਵਾਲੀ ਇਹ।
ਹਾਂਜੀ, ਛੇ ਬੈਟਰੀਆਂ।
ਠੀਕ ਹੈ। ਤੇ ਉਧਰਲੇ ਪਾਸੇ ਹੁਣ ਐ ਦੱਸ, ਇਹਦੀ ਕੀਮਤ ਤਾਂ ਨਹੀਂ ਕਿਤੇ ਲੱਖ ਤੋਂ ਪਾਰ?
1.25 ਲੱਖ ਦੀ ਓਲਾ ਗਈ।
ਹਾਂਜੀ।
ਇਹਦੇ ਚ ਉਤਲਾ ਕੱਟ ਦੋ, ਚੱਕ ਦੋ, 50,000 ਰੁਪਿਆ ਰਹਿ ਗਿਆ।
ਠੀਕ ਹੈ, ਉਤਲਾ ਚੱਕ ਦਿਓ, 50,000 ਰੁਪਿਆ ਰਹਿ ਗਿਆ। ਇਹ 50,000 ਰੁਪਿਆ ਰਹਿ ਗਿਆ ਪਿੱਛੇ ਮਿੱਤਰੋ। ਤੇ ਇਹ ਚੱਲੂ 120 ਕਿਲੋਮੀਟਰ।
ਹਾਂਜੀ।
ਤੇ ਕਿੰਨੀਆਂ ਬੈਟਰੀਆਂ ਨੇ ਇਹ ਚ?
ਛੇ। ਪੰਜਾਂ ਚ ਲੈਣੀ ਆ ਤਾਂ 2000 ਰੁਪਿਆ ਹੋਰ ਘੱਟ ਜੂ, 100 ਕਿਲੋਮੀਟਰ ਚੱਲੂ।
ਠੀਕ ਹੈ, ਤੇ ਪੰਜ ਵਾਲੀ ਕਿੰਨੇ ਚ ਪਈ ਹੁਣ ਮੈਨੂੰ ਇਹ ਦੱਸ ਦੇ। ਛੇ ਵਾਲੀ।
2000 ਘਟਾ ਦਾਂਗੇ।
ਠੀਕ ਹੈ।
ਇੱਕ 2000 ਰੁਪਿਆ ਸਿਰਫ ਘਟਾਉਣਾ। ਪਹਿਲੀ ਗੱਲ ਤਾਂ ਛੇਆਂ 'ਚ ਹੀ ਅਗਲਾ ਲੈ ਲੇ ਵਧੀਆ, ਨਹੀਂ ਤਾਂ ਪੰਜਾਂ 'ਚ ਵੀ ਦੇ ਦਾਂਗੇ।
ਬਾਹਲੀ ਵਧੀਆ।
ਆ ਗੋਲ ਲਾਈਟ ਵਾਲੇ ਵੀ ਆਪਣੇ ਕੋਲੇ ਪੰਜ ਛੇ ਡਿਜ਼ਾਈਨ ਆ।
ਠੀਕ ਹੈ।
40,000 ਦਾ, 42,000 ਦਾ।
ਹਾਂਜੀ।
45,000 ਦਾ।
ਠੀਕ ਹੈ।
ਅੱਡੋ ਅੱਡ ਆ। ਵੈਸੇ ਆ 54,000 ਦਾ ਸੀਗਾ ਜਿਹੜਾ ਹੁਣ ਆਪਾਂ ਅੱਜ 45 ਦਾ ਕਹਿਤਾ।
ਵੀ ਜਿਵੇਂ ਕਿ ਡਿਸਕਾਊਂਟ ਮਿਲ ਹੀ ਜਾਂਦੇ ਆ ਤੁਹਾਨੂੰ।
ਸਟਾਕ ਚੈੱਕ ਕਰਾਈ ਚੱਲ, ਵੈਸੇ ਪਰਲੇ ਪਾਸੇ ਵੀ ਸਟਾਕ ਖੜਾ।
ਠੀਕ ਹੈ।
ਆ ਉਦੂੰ ਵੱਡਾ ਸਕੂਟਰ ਆ ਗਿਆ, ਦੋਨੇ ਚੱਕੇ 12 ਨੰਬਰ, ਦੋਨੇ ਡਬਲ ਡਿਸਕ ਆ, 2500 ਵਾਟ ਮੋਟਰ।
ਠੀਕ ਹੈ।
34 ਐਂਪੀਅਰ ਦੀ ਬੈਟਰੀ ਲੈ ਲਓ, ਉਹੋ ਜਿਹਾ ਰੇਟ ਲੱਗ ਜੂ, 36 ਦੀ ਲੈ ਲਓ, ਉਹੋ ਜਿਹਾ ਰੇਟ ਲੱਗ ਜੂ।
ਠੀਕ ਹੈ।
ਵੈਸੇ ਮੋਟਾ ਮੋਟਾ ਰੇਟ ਯਾਨੀ ਕਿ ਇਹ 2500 ਵਾਟ ਵਾਲਾ ਮੋਟਰ ਵਾਲਾ ਤੁਹਾਨੂੰ ਬਾਜ਼ਾਰ 'ਚ 65 ਪੂੰਟ ਦਾ ਮਿਲੂ, ਆਪਣੇ ਕੋਲੇ 57,000 ਦਾ, ਵੀਡੀਓ ਦਿਖਾ ਕੇ ਲੈ ਜਾਓ ਬਸ।
57,000 ਦਾ ਲੈ ਜਾਓ ਮਿੱਤਰੋ, 65 ਵਾਲਾ। ਕੱਲੀ ਵੀਡੀਓ ਦਿਖਾਉਣੀ ਆ ਬਾਈ ਨੂੰ। ਤੇ ਜਿਵੇਂ ਕਹਿ ਦਈਏ ਮਾਡਲ ਯਾਰ ਸਾਰੇ ਹੀ ਮਿਲ ਜਾਣਗੇ।
ਰਿਪੇਅਰ ਵੀ ਚੈੱਕ ਕਰਾ ਦੇ, ਰਿਪੇਅਰ।
ਇੱਧਰ ਵੀ ਮਾਰ ਦੇ ਕੈਮਰਾ।
ਚਾਹੇ ਚਾਸੀ ਤੋੜ ਕੇ ਲਿਆਓ, ਚਾਸੀ ਵੀ ਨਵੀਂ ਪਾ ਦਾਂਗੇ।
ਆਹ ਪਈਆਂ ਚਾਸੀਆਂ ਪੁਰਾਣੀਆਂ, ਉਧਰਲੇ ਪਾਸੇ ਵੀ ਪਾਰਟ ਪਏ ਆ।
ਆ ਚਾਰਜਰ ਵੀ ਦੇਖ ਲੈ, ਬੈਟਰੀ ਵਾਲਾ ਸਾਈਕਲ ਵੀ ਹੈਗਾ, ਚੱਲ ਕਦੇ ਫੇਰ ਦਿਖਾ ਦਾਂਗੇ, ਖਾਦੂ ਖੜੇ ਆ।
ਠੀਕ ਹੈ, ਸਾਈਕਲ ਵੀ ਮਿਲ ਜੂ।
ਰਿਪੇਅਰ ਵੀ ਸਾਰੀ ਹੈਗੀ ਆ, ਸਮਾਨ ਵੀ ਸਾਰਾ ਹੈਗਾ, ਸਾਰਾ ਕੁਝ ਹੈਗਾ। ਪਰਲਾ ਵੀ ਹਜੇ ਭਰਿਆ ਪਿਆ, ਤੈਨੂੰ ਪਤਾ ਹੀ ਆ।
ਬੈਟਰੀ ਵਾਲਾ ਯਾਰ ਸਾਰਾ ਕੁਝ ਹੀ ਮਿਲ ਜੂ, ਸਾਈਕਲ ਲੈ ਜਾਓ, ਸਕੂਟਰੀ ਲੈ ਜਾਓ।
ਬੈਟਰੀ ਵਾਲਾ ਸਾਈਕਲ ਹੈਗਾ, ਸਕੂਟਰੀ ਹੈਗੀ ਆ, ਟਰੈਕਟਰ ਵੀ ਹੈਗਾ, ਜੀਪਾਂ ਵੀ ਹੈਗੀਆਂ, ਆਹ ਦੇਖ ਲੈ।
ਠੀਕ ਹੈ, ਆ ਪਿਆ ਜੀਪਾਂ, ਟਰੈਕਟਰ ਵੀ ਮਿਲ ਜਾਣਗੇ।
ਜੌਨ ਡੀਅਰ ਵੀ ਹੈਗਾ, ਮਹਿੰਦਰਾ ਵੀ ਹੈਗਾ।
ਜੌਨ ਡੀਅਰ ਵੀ ਮਿਲ ਜੂ, ਮਹਿੰਦਰਾ ਵੀ ਮਿਲ ਜੂ ਸਸਤੇ ਰੇਟ 'ਚ।
ਹਾਂ, ਮਹਿੰਦਰਾ ਲੁਧਿਆਣੇ ਰੇਟ 25,000 ਆ, 22,500 ਦਾ, ਸਾਡੇ ਕੋਲੋਂ ਜਦੋਂ ਮਰਜ਼ੀ ਲੈ ਜਾਓ।
ਠੀਕ ਹੈ, 22,500।
ਫੋਟੋ ਲਾ ਦਾਂਗੇ ਥੱਲੇ ਕੱਟ ਕੇ ਮਹਿੰਦਰਾ ਵਾਲੇ ਦੀ।
ਉੱਤੇ ਲਾ ਦਾਂਗੇ ਇੱਕ ਤੁਹਾਡੇ ਮਿੱਤਰੋ ਫੋਟੋ, ਮਹਿੰਦਰਾ ਵੀ ਮਿਲ ਜਾਣਗੇ, ਜੌਨ ਡੀਅਰ ਵੀ ਮਿਲ ਜੂ।
ਬੈਟਰੀਆਂ ਵੀ ਵਾਧੂ ਪਈਆਂ।
ਠੀਕ ਹੈ, ਇਧਰਲੇ ਪਾਸੇ ਪਈਆਂ ਬੈਟਰੀਆਂ।
ਇਹਨਾਂ ਤੇ ਵੀ ਮਾਰ ਦੇ ਕੈਮਰਾ। ਤੇ ਬਾਕੀ ਜਿਵੇਂ ਬਾਈ ਨੇ ਯਾਰ ਸਾਲ ਦੀ ਗਾਰੰਟੀ ਦਿੱਤੀ ਆ, ਤੁਹਾਨੂੰ ਖੁੱਲਿਆ ਪਿਆ ਸਮਾਨ ਦਿਖਾਤਾ ਵੀ ਕੱਲਿਆਂ ਕਹਿਣ ਨੂੰ ਗਾਰੰਟੀਆਂ ਨਹੀਂ ਹੈਗੀਆਂ ਇੱਥੇ, ਵੀ ਨਾਲ ਦੀ ਨਾਲ ਰਿਪੇਅਰ ਦਾ ਕੰਮ ਇੱਥੇ ਹੁੰਦਾਗਾ। ਤੁਹਾਡੀ ਕੋਈ ਵੀ ਦਿੱਕਤ ਆ ਗਈ, ਸੁਣਵਾਈ ਪੂਰਨ ਤੌਰ ਤੇ ਹੁੰਦੀ ਆ, ਵੱਡੀ ਗੱਲ। ਤੇ ਮੈਨੂੰ ਇੱਕ ਗੱਲ ਹੁਣ ਇਹ ਨੰਬਰ ਬੋਲ ਦੀਂ ਬਾਈ ਦੀਪ, ਕਿੰਨਾ ਤੇਰਾ?
9779600283, 97805 00883। WhatsApp ਤੇ ਮੈਸੇਜ ਕਰ ਲਿਓ ਕਿਰਪਾ ਕਰਕੇ, ਬਾਹਲੇ ਫੋਨ ਨਾ ਕਰਿਓ।
ਠੀਕ ਹੈ।
ਤੇ ਕੈਸ਼ ਸਕੂਟਰੀ ਮਿਲਣੀ ਆ, ਲੋਨ ਦਾ ਵੈਸੇ ਉਹ ਝੰਜਟ ਕੋਈ ਨਹੀਂ ਹੈਗਾ।
ਉਹ ਝੰਜਟ ਨਹੀਂ ਹੈਗਾ।
ਸਿੱਧਾ ਹਿਸਾਬ ਹੀ ਆ ਬਸ।
ਤੇ ਲੋਕੇਸ਼ਨ ਕਿੱਥੇ ਜੇ ਆ?
ਭਗਤਾ ਭਾਈ ਕਾ।
ਠੀਕ ਹੈ, ਭਗਤਾ ਭਾਈ ਕਾ ਆਉਣਾ ਪੈਣਾ ਮਿੱਤਰੋ। ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਦੀਪ।
ਓਕੇ ਜੀ।